ਜਾਵੇ ਤਾਂ ਸਤਲੁਜ ਦਰਿਆ ਕਾਫੀ ਹੱਦ ਤੱਕ ਭਰ ਚੁੱਕਾ ਆ। ਸਤਲੁਜ ਦਰਿਆ ਦੇ ਵਿੱਚ ਪਾਣੀ ਜਿਹੜਾ ਕਾਫੀ ਪੱਧਰ ਵੱਧ ਚੁੱਕਾ, ਜਿਸ ਦੇ ਨਾਲ ਨੇੜਲੇ ਪਿੰਡਾਂ ਦੇ ਵਿੱਚ ਖਤਰਾ ਮੰਡਰਾ ਰਿਹਾ। ਦੱਸਿਆ ਜਾ ਰਿਹਾ ਕਿ ਤੀਹ ਦੇ ਕਰੀਬ ਜਿਹੜੇ ਪਿੰਡ ਨੇ ਉਹ ਪਾਣੀ ਦੇ ਵਿੱਚ ਤਬਦੀਲ ਹੋ ਗਏ ਨੇ। ਤਾਂ ਦੱਸ ਦਈਏ ਕਿ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਗਿਆ, ਤਾਂ ਲੋਕ ਘਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਰਹਿ ਰਹੇ ਨੇ ਉਹ ਤਾਂ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਚਾਰੋਂ ਪਾਸੇ ਜਿਹੜਾ ਪਾਣੀ ਹੀ ਪਾਣੀ ਜਿਹੜਾ ਆ ਹੋ ਗਿਆ ਆ, ਜਿਸ ਦੇ ਨਾਲ ਕਿਸਾਨ ਚਿੰਤਤ ਨੇ, ਕਿਉਂਕਿ ਕਿਸਾਨਾਂ ਦੀਆਂ ਕਈ ਹਜ਼ਾਰਾਂ ਏਕੜ ਜਿਹੜੀਆਂ ਫਸਲਾਂ ਨੇ ਪਾਣੀ ਦੇ ਵਿੱਚ ਆਉਣ ਦੇ ਨਾਲ ਤਬਾਹ ਹੋ ਗਈਆਂ ਨੇ। ਪੁੱਤਾਂ ਵਾਂਗ ਜਿਹੜੀ ਫਸਲ ਪਾਲੀ ਹੁੰਦੀ ਆ ਉਹ ਜਦ ਖਰਾਬ ਹੋ ਜਾਵੇ ਤਾਂ ਉਹ ਕਿਸਾਨ ਹੀ ਜਾਣਦਾ ਕਿ ਉਸ ਤੇ ਕੀ ਬੀਤਦੀ ਪਈ ਆ। ਤੇ ਜਿਸ ਤਰੀਕੇ ਦੇ ਨਾਲ ਸੂਬਾ ਦੇ ਵਿੱਚ ਬਰਸਾਤ ਹੋ ਰਹੀ ਆ, ਇਸ ਦੇ ਨਾਲ ਕਈ ਇਲਾਕੇ ਪ੍ਰਭਾਵਿਤ ਹੋਏ ਨੇ। ਗੱਲ ਕੀਤੀ ਜਾਵੇ ਮੋਗਾ ਦੀ ਤਾਂ ਇਹ ਤਸਵੀਰਾਂ ਮੋਗਾ ਤੋਂ ਸਾਹਮਣੇ ਆਈਆਂ ਨੇ। ਮੋਗਾ ਦੇ ਵਿੱਚ ਜਿਹੜੇ ਨੇੜਲੇ ਪਿੰਡ ਨੇ ਉਹਨਾਂ ਤੇ ਘਰਾਂ ਤੱਕ ਪਾਣੀ ਪਹੁੰਚਿਆ ਆ, ਤਾਂ ਜਿੱਥੇ ਲੋਕਾਂ ਨੇ ਆਪਣੇ ਜਾਨਵਰਾਂ ਨੂੰ ਬਚਾਉਣ ਦੇ ਲਈ ਲੋਕ ਜਿਹੜੇ ਆ ਜਾਨਵਰਾਂ ਨੂੰ ਆਪਣੇ ਘਰਾਂ ਦੀ ਛੱਤਾਂ ਉੱਪਰ ਜਿਹੜੇ ਚਾੜ੍ਹਦੇ ਪਏ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਬਰਸਾਤ ਹੋ ਰਹੀ ਆ ਕਿਸੇ ਵੇਲੇ ਵੀ ਜਿਹੜੀ ਆ ਹੜ੍ਹ ਵਰਗੀ ਸਥਿਤੀ ਬਣ ਸਕਦੀ ਆ, ਜਿਸ ਤੋਂ ਬਚਣ ਦੇ ਲਈ ਲੋਕਾਂ ਨੇ ਆਪਣੇ ਜਾਨਵਰ ਜਿਹੜੇ ਆ ਛੱਤਾਂ ਦੇ ਉੱਪਰ ਚਾੜ੍ਹਨੇ ਸ਼ੁਰੂ ਕਰ ਦਿੱਤੇ ਨੇ। ਤਾਂ ਇੱਕ ਖਾਸ ਗੱਲ ਇਹ ਹੈ ਕਿ ਜਿਨ੍ਹਾਂ ਦੇ ਕੱਚੇ ਘਰ ਨੇ, ਜਿਨ੍ਹਾਂ ਦੇ ਬਾਲੇ ਵਾਲੇ ਘਰ ਨੇ, ਉਹ ਕਿਸ ਤਰੀਕੇ ਦੇ ਨਾਲ ਰਾਤ ਗੁਜ਼ਾਰਦੇ ਹੋਣਗੇ, ਕਿਉਂਕਿ ਉਹਨਾਂ ਦੇ ਘਰਾਂ ਤੱਕ ਪਾਣੀ ਪਹੁੰਚਿਆ ਆ। ਤਿਨਕਾ ਤਿਨਕਾ ਕਰਕੇ ਜਿਹੜਾ ਸਮਾਨ ਉਹਨਾਂ ਨੇ ਬਣਾਇਆ ਹੁੰਦਾ ਆ ਉਹ ਤਾਂ ਪਾਣੀ ਦੇ ਵਿੱਚ ਆਉਣ ਦੇ ਨਾਲ ਖਰਾਬ ਹੋ ਗਿਆ ਆ। ਤਾਂ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਉਹ ਰਾਤ ਗੁਜ਼ਾਰਦੇ ਹੋਣਗੇ, ਤਾਂ ਪ੍ਰਸ਼ਾਸਨ ਵੱਲੋਂ ਜਿਹੜਾ ਆ ਉਹਨਾਂ ਪਿੰਡਾਂ ਨੂੰ ਅਲਰਟ ਕਰ ਦਿੱਤਾ ਆ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹੜ੍ਹ ਵਰਗੀ ਸਥਿਤੀ ਬਣਦੀ ਹੈ ਤਾਂ ਉਹਨਾਂ ਨੂੰ ਜਿਹੜਾ ਆ ਸੁਰੱਖਿਅਤ ਜਗ੍ਹਾ ਜਾਣ ਦੇ ਲਈ ਵੀ ਜਿਹੜਾ ਆ ਕਿਹਾ ਗਿਆ ਆ। ਤਾਂ ਇਸ ਮਾਮਲੇ ਦੇ ਵਿੱਚ ਪਿੰਡਾਂ ਦੇ ਲੋਕ, ਕਿਸਾਨ ਕਿਸ ਤਰੀਕੇ ਦੇ ਨਾਲ ਜ਼ਿੰਦਗੀ ਜੀ ਰਹੇ ਨੇ, ਕਿੰਨਾ ਕਿੰਨਾ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਔਰ ਕਿਸ ਤਰੀਕੇ ਦੀ ਸਰਕਾਰ ਦੇ ਕੋਲ ਇਹ ਮੰਗ ਕਰਦੇ ਪਏ ਨੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਤੇ ਕੀ ਹਾਲਾਤ ਨੇ ਸੰਘੇੜੇ ਦੇ? ਪਾਣੀ ਕਿੰਨਾ ਕੁ ਆ ਗਿਆ?
ਹਾਲਾਤ ਬਹੁਤ ਮਾੜੇ ਆ। ਜੋ ਫਸਲਾਂ ਸਭ ਬਰਬਾਦ ਹੋ ਗਈਆਂ, ਪਸ਼ੂਆਂ ਦਾ ਚਾਰਾ ਜੋ ਸੀ ਸਭ ਖਤਮ ਹੋ ਗਿਆ ਤੇ ਬਹੁਤ ਤੰਗ ਹੈ। ਨਾ ਕੋ ਪੱਠਾ ਕਿਤੇ ਮੇਰੇ ਪਸ਼ੂ ਵਿਚਾਰੇ ਉਹ ਪਾਣੀ 'ਚ ਖੜੇ, ਕੋਈ ਬੰਨ ਨਾ ਲਈ ਉਹਨੇ, ਕੋਈ ਕਿਤੇ ਲਈ ਉਹਨੇ। ਹਾਂ, ਬਹੁਤ ਹਾਲ ਮਾੜੇ ਨੇ।
ਘਰਾਂ 'ਚ ਵੀ ਪਾਣੀ ਵੜਿਆ ਕਿ ਨਹੀਂ?
ਘਰਾਂ 'ਚ ਅਜੇ ਥੋੜ੍ਹਾ ਜਿਹਾ ਬਚਾਅ ਹੈ ਤੇ ਵੜ ਸਕਦਾ ਜੇ ਹਿਸਾਬ ਨਾਲ ਇਹ ਪਾਣੀ ਟਿਕਿਆ ਤੇ ਪਾਣੀ ਕਹਿੰਦੇ ਛੱਡਿਆ ਹੋਇਆ ਵੱਧ ਵੀ ਸਕਦਾ। ਰਾਤ ਨੂੰ ਨਹੀਂ ਸੌਂਦੇ, ਮੇਰੇ ਤੁਰੇ ਫਿਰੀਦਾ, ਤੁਰ ਫਿਰ ਕੇ ਰਾਤ ਕੱਢੀ ਦੀ। ਰਾਤ ਉਹ ਨਵੇਂ ਸੁੱਤਿਆ ਪਿਆ ਤੇ ਪਾਣੀ ਆ ਜਾ, ਮੰਜੇ ਰੁੜ ਜਾਂ ਤੇ ਉੱਤੇ ਸੁੱਤੇ ਰੁੜ ਜਾਈਏ। ਸਹੀ ਗੱਲ ਹੈ। ਹਾਂ ਹਾਂ, ਛੱਤਾਂ ਤੇ ਰੱਖ ਲਿਆ ਸਮਾਨ।
ਸਮਾਨ ਸਮੂਨ ਚੱਕ ਲਿਆ, ਛੱਤਾਂ ਤੇ ਰੱਖ ਲਿਆ? ਤੇ ਡਾ- ਮਾਲ ਡੰਗਰ?
ਮਾਲ ਡੰਗਰ ਅਜੇ ਤੇ ਪਿੰਡ 'ਚ ਹੀ ਹੁੰਦੇ ਹੋਣਾ, ਬਾਹਰ 'ਚ ਕੱਢ ਕੇ ਪਾਣੀ 'ਚ ਖੜੇ ਉੱਥੇ।
ਹਾਲਾਤ ਕੱਲ੍ਹ ਬਾਰਾਂ ਕੋਈ ਸਰ ਪਿੰਡ ਦੇ ਵਿੱਚ ਪਾਣੀ ਵੜਨ ਲੱਗ ਪਿਆ ਸੀ ਤੇ ਹੁਣ ਤਾਂ ਹਾਲਾਤ ਬਹੁਤ ਮਾੜੇ। ਪਸ਼ੂ ਕੋਈ ਬੰ- ਡੰਗਰ ਬਾਹਰ ਬੰਦ ਕੇ ਤੁਸੀਂ ਬੰਦ ਕੱਢ ਕੇ ਲਿਆਏ, ਕੋਈ ਵਿੱਚ ਆ। ਚਾਰੇ ਚੂਰੇ ਦੀ ਬਹੁਤ ਮੁਸ਼ਕਲ ਹੀ, ਪਾਣੀ ਪੀਣ ਨੂੰ ਵੀ ਮੁਸ਼ਕਲ ਹੋ ਗਿਆ। ਬਾਕੀ ਬੱਚਿਆਂ ਦਾ ਵੀ ਸਕੂਲ ਸਕਾਲ ਜਾਣ ਦਾ ਬਹੁਤ ਔਖਾ ਹੋ ਗਿਆ ਤੇ ਪਾਣੀ ਫਸਲਾਂ ਵੀ ਬਹੁਤ ਯਾਰ ਛੇ।
ਤੇ ਅਹ, ਅਹ, ਪਾਣੀ ਅੰਦਰ ਕੀ ਹਾਲਾਤ ਹੈ ਘਰਾਂ ਦੇ?
ਅੰਦਰ ਹਾਲਾਤ ਬਹੁਤ ਸਰ ਮਾੜੇ ਆ। ਪਾਣੀ ਪੂਣੀ ਪੀਣ ਤੋਂ ਵੀ ਪਲੱਛਾਂ ਪਲੱਛਾਂ ਦਾ ਬਹੁਤ ਔਖਾ ਹੋ ਗਿਆ ਆਪਣਾ।
ਹਾਂਜੀ।
ਤੇ ਪਿੰਡ 'ਚ ਜਾਣਾ ਹੋਵੇ ਫਿਰ ਕਿਵੇਂ ਜਾਂਦੇ ਹੋ?
ਪਿੰਡ ਸਰ ਜਾਣਾ ਬੇੜੀ ਸਾਰਾ ਲੱਗ ਜਾ ਜਾਂਦਾ। ਅੱਗੇ ਉਹ ਜਿਹੜੀ ਸੜਕ ਸਾਡੀ ਪੱਕੀ ਜਾਂਦੀ, ਉੱਥੇ ਮੇਰਾ ਚਾਚਾ ਡੁੱਬਿਆ ਸੀ, ਦੋ ਹਜ਼ਾਰ ਤੇਈ 'ਚ ਪਾਣੀ ਆਇਆ ਸੀ ਤੇ ਮੈਂ ਉਹਦਾ ਭਤੀਜਾ ਬੋਲਦਾ, ਉਹ ਗੁੰਗਾ ਬੜਾ ਡੁੱਬਿਆ ਸੀ। ਤੇ ਹੁਣ ਅਸੀਂ ਉਹ ਸਾਰਾ ਤਾਂ ਬੰਦ ਹੋ ਗਿਆ, ਹੁਣ ਬੇੜੀ ਚੱਲਦੀ ਆ ਸਾਹਮਣੇ ਦੇਖੋ, ਤੇ ਇਹਦਾ ਸਾਰਾ ਲੱਗ ਜਾਇਆ ਜਾਂਦਾ ਬੱਚਿਆਂ ਨੂੰ ਇਹਦਾ ਤੇ ਆਪ ਹੀ ਰਾਤ ਦਿੰਦਾ ਨਾ ਕਿ ਰਾਤ ਪਸ਼ੂ ਰਾਤ ਕੱਢ ਲਿਆ ਕੋਈ ਤੇ ਕੋਈ ਹੋ ਗਿਆ।
ਫਸਲ ਕਿੰਨਾ ਨੁਕਸਾਨ ਹੋ ਗਿਆ?
ਫਸਲ ਹੋ ਗਿਆ ਸਰ ਗਿਆਰਾਂ ਕੁ ਸੌ ਲੱਖ ਆਪਣੇ ਪਿੰਡ ਦਾ ਰਕਬਾ ਹੈ।
ਤੁਹਾਡੇ ਕਿੰਨੇ?
ਹਾਂਜੀ, ਸਾਢੇ ਪੰਜ ਕਿੱਲੇ ਸਨ।
ਡੁੱਬ ਗਿਆ ਸਾਰੇ?
ਹਾਂਜੀ, ਡੁੱਬ ਗਏ।
ਇਹ ਪਾਣੀ ਵੱਧ ਰਿਹਾ ਪੱਧਰ ਕਿ ਹੋਰ ਘਟ ਰਿਹਾ?
ਸਰ ਪਾਣੀ ਵੱਧਦਾ ਜੀ, ਵੱਧ ਘੱਟ ਨਹੀਂ ਵੱਧਦਾ।
ਵੱਧ
ਹਾਂਜੀ।
ਹੋਰ ਪਰੇਸ਼ਾਨੀ ਵੱਧ ਰਹੀ ਹੈ?
ਪਰੇਸ਼ਾਨੀ ਬਹੁਤ ਆ ਜੀ, ਬਹੁਤ ਬਹੁਤ। ਦਵਾਈ ਦੂਈ ਪਾਉਣ ਤੋਂ ਡਾਕਟਰ ਡਾਕਟਰ ਨਹੀਂ ਕੋਈ ਆਏ ਵਿੱਚ, ਦਵਾਈ ਪਾਉਣ ਦਾ ਮੁਸ਼ਕ ਮੁਸ਼ਕ ਬਹੁਤ ਫੈਲ ਗਿਆ ਜ਼ਿਆਦਾ ਕੰਮ।
ਹਾਲਾਤ ਜੀ ਬਹੁਤ ਮਾੜੇ ਨੇ, ਫਸਲਾਂ ਸਾਰੀਆਂ ਡੁੱਬ ਗਈਆਂ ਨੇ ਤੇ ਪਸ਼ੂਆਂ ਦਾ ਚਾਰਾ ਚੂਰਾ ਸਾਰਾ ਖਰਾਬ ਹੋ ਗਿਆ ਤੇ ਹਾਲਾਤ ਮੰਦੇ ਹੀ ਨੇ।
ਕਦੋਂ ਆਇਆ ਪਾਣੀ ਇੱਥੇ?
ਇਹ ਕੱਲ੍ਹ ਜੀ ਸਵੇਰੇ ਤੜਕੇ ਚਾਰ ਵਜੇ ਚੜ੍ਹਨ ਲੱਗਿਆ ਸੀ, ਹਜੇ ਤੱਕ ਵਧਿਆ ਹੀ ਹੈ, ਪਾਣੀ ਘਟਿਆ ਨਹੀਂ।
ਅੱਛਾ। ਕਿੰਨੇ ਕਿੰਨੇ ਫੁੱਟ ਪਾਣੀ ਹੋ ਗਿਆ?
ਇੱਥੇ ਹੋ ਗਿਆ ਜੀ ਨੌ ਦਸ ਫੁੱਟ ਪਾਣੀ।
ਨੌ ਦਸ ਫੁੱਟ ਹੋ ਗਿਆ।
ਹਾਂਜੀ,
ਫਸਲ ਕਿੰਨੀ ਕੁ ਹੈ ਜਿਹੜੀ ਰਕਬਾ ਪਾਣੀ 'ਚ ਖਰਾਬ ਹੋ ਗਿਆ?
ਇਹ ਤਾਂ ਜੀ ਚਾਰ ਪੰਜ ਸੌ ਕਿੱਲਾ ਸਿੰਗੜੇ ਦਾ ਤੇ ਸਾਰੇ ਸਾਰੇ ਖਰਾਬ ਹੈ।
ਅੰਦਰਲਾ ਹਾਲਤ? ਅੰਦਰਲਾ ਹਾਲਾਤ ਕਿਵੇਂ ਆ ਘਰਾਂ ਦੇ?
ਹਾਂਜੀ, ਅੰਦਰ ਘਰਾਂ ਦੇ ਵਿੱਚ ਹਜੇ ਤਾਂ ਪਾਣੀ ਦੀ ਬਚਾਅ ਹੈ, ਵੈਸੇ ਆ ਸਕਦਾ।
ਚਿੰਤਾ ਵਧੀ ਹੋਈ ਹੈ?
ਹਾਂਜੀ, ਚਿੰਤਾ ਬਹੁਤ ਹੈ।
ਪਾਣੀ ਦੇ ਪੱਧਰ ਵੱਧ ਰਿਹਾ ਕਿ ਘਟ ਰਿਹਾ ਅੱਗੇ ਨਾਲੋਂ?
ਨਹੀਂ, ਹੁਣ ਤਾਂ ਟਿਕਿਆ, ਨਾ ਵੱਧ ਰਿਹਾ ਨਾ ਘਟ ਰਿਹਾ, ਹੁਣ ਟਿਕ ਗਿਆ ਇੱਥੇ ਤੇ ਰਾਤ ਸਾਰਾ ਰਾਤ ਐਵੇਂ ਜਾਗ ਕੇ ਕੱਢਿਆ। ਤੇ ਸਮਾਨ ਉੱਪ- ਉੱਪਰ ਥਾਵਾਂ ਤੇ ਰੱਖਿਆ ਜੀ, ਉੱਚੀ ਥਾਵਾਂ ਤੇ।
ਸਮਾਨ ਸਮੂਨ ਘਰਾਂ ਚੱਕ ਲਿਆ? ਰੱਖਿਆ ਹੋਇਆ। ਤੇ ਕੋਈ ਅਧਿਕਾਰੀ ਆਇਆ, ਕੋਈ ਟੀਮਾਂ ਆਈਆਂ?
ਹਾਂਜੀ। ਨਹੀਂ, ਹਜੇ ਤੱਕ ਤਾਂ ਨਹੀਂ ਕੋਈ ਆਈ ਪਿੰਡ ਦੇ ਵਿੱਚ। ਇੱਥੇ ਬੰਦ ਤੇ ਹੋ ਗਏ ਹੁਣ ਤਾਂ ਵੀਹ ਵਾਰ ਹੋ ਗਏ ਹੁਣ ਤੇ ਉੱਥੇ ਨਹੀਂ ਕੋਈ ਆਇਆ ਪਿੰਡ ਦੇ ਵਿੱਚ।
ਪਿੰਡ 'ਚ ਜਾਣਾ ਕਿਵੇਂ ਪੈਂਦਾ ਫਿਰ? ਬੀੜੀ ਦਾ ਸਹਾਰਾ ਲੈਣਾ?
ਬੇੜੀ ਰਹੀ ਜੀ।
ਮੇਰਾ ਪਿੰਡ ਹੀ ਹੈ ਸੰਘੇੜੇ ਪਿੰਡ ਹੀ ਹੈ।
ਤਾਂ ਨਿਰਮਲ, ਕੀ ਹਾਲਾਤ ਨੇ ਪਿੰਡ ਦੇ? ਕਿੰਨਾ ਕੁ ਪਾਣੀ ਆ ਗਿਆ?
ਪਿੰਡ ਦੇ ਵਿੱਚ ਪਾਣੀ ਬਹੁਤ ਹੈ ਤੇ ਡੰਗਰ ਮਾਲ ਦਾ ਬਹੁਤ ਬੁਰਾ ਹਾਲ ਹੈ। ਬੱਚਿਆਂ ਦੇ ਬਹੁਤ ਹਾਲ ਹਾਲ ਮੰਦਾ ਹੈ। ਇਹ ਜਾ ਕੇ ਬੇੜੀ ਦੇ ਸਹਾਰੇ ਦੇ ਨਾਲ ਜਾਂਦੇ ਨੇ।
ਕਿੰਨਾ ਕਿੰਨੀ ਫਸਲ ਨੂੰ ਨੁਕਸਾਨ ਹੋਇਆ?
ਫਸਲ ਇਹ ਹੋ ਗਈ, ਇਹ ਇਹ ਨਹੀਂ ਪਤਾ ਸੌ ਕਿੱਲਾ ਕਿੰਨੀ ਜੀ ਬਣੀ ਜੀ, ਖਰਾਬ ਹੋ ਗਿਆ ਜਿਹੜੀ ਫਸਲ ਹੋ ਗਈ।
ਅੱਛਾ। ਤੇ ਪ- ਫਿਰ ਪਿੰਡ 'ਚ ਕਿਵੇਂ ਜਾਂਦੇ ਹੋ?
ਪਿੰਡ ਜਾਂਦੇ ਜੀ ਬੇੜੀ ਦੇ ਸਹਾਰੇ ਨਾਲ ਹੀ ਜਾਂਦੇ ਹਾਂ। ਸੜਕ ਤੇ ਜਿਹੜਾ ਪਾਣੀ ਉਹ ਸਾਰਾ ਬਹੁਤ ਹੋ ਗਿਆ, ਅੱਗੇ ਉੱਥੇ ਬੋਲਾ ਡੁੱਬਿਆ,
ਕਿੰਨੇ ਕਿੰਨੇ ਫੁੱਟ ਪਾਣੀ ਹੋ ਗਿਆ?
ਉੱਥੇ ਦਸ ਦਸ ਫੁੱਟ ਹੋ ਗਿਆ ਪਾਣੀ।
ਸੂਬੇ ਭਰ 'ਚ ਲਗਾਤਾਰ ਬਰਸਾਤ ਹੋ ਰਹੀ ਹੈ, ਜਿਸ ਦੇ ਨਾਲ ਸਤਲੁਜ ਦੀ ਗੱਲ ਕੀਤੀ ਜਾਵੇ ਤਾਂ ਸਤਲੁਜ ਦਰਿਆ ਕਾਫੀ ਹੱਦ ਤੱਕ ਭਰ ਚੁੱਕਾ ਆ। ਸਤਲੁਜ ਦਰਿਆ ਦੇ ਵਿੱਚ ਪਾਣੀ ਜਿਹੜਾ ਕਾਫੀ ਪੱਧਰ ਵੱਧ ਚੁੱਕਿਆ, ਜਿਸ ਦੇ ਨਾਲ ਨੇੜਲੇ ਪਿੰਡਾਂ ਦੇ ਵਿੱਚ ਖਤਰਾ ਮੰਡਰਾ ਰਿਹਾ। ਦੱਸਿਆ ਜਾ ਰਿਹਾ ਕਿ ਤੀਹ ਦੇ ਕਰੀਬ ਜਿਹੜੇ ਪਿੰਡ ਨੇ ਉਹ ਪਾਣੀ ਦੇ ਵਿੱਚ ਤਬਦੀਲ ਹੋ ਗਏ ਨੇ। ਤਾਂ ਦੱਸ ਦਈਏ ਕਿ ਲੋਕਾਂ ਦੇ ਘਰਾਂ ਤੱਕ ਪਾਣੀ ਪਹੁੰਚ ਗਿਆ, ਤਾਂ ਲੋਕ ਘਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਰਹਿ ਰਹੇ ਨੇ ਉਹ ਤਾਂ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਚਾਰੋਂ ਪਾਸੇ ਜਿਹੜਾ ਪਾਣੀ ਹੀ ਪਾਣੀ ਜਿਹੜਾ ਆ ਹੋ ਗਿਆ ਆ, ਜਿਸ ਦੇ ਨਾਲ ਕਿਸਾਨ ਚਿੰਤਤ ਨੇ, ਕਿਉਂਕਿ ਕਿਸਾਨਾਂ ਦੀਆਂ ਕਈ ਹਜ਼ਾਰਾਂ ਏਕੜ ਜਿਹੜੀਆਂ ਫਸਲਾਂ ਨੇ ਪਾਣੀ ਦੇ ਵਿੱਚ ਆਉਣ ਦੇ ਨਾਲ ਤਬਾਹ ਹੋ ਗਈਆਂ ਨੇ। ਪੁੱਤਾਂ ਵਾਂਗ ਜਿਹੜੀ ਫਸਲ ਪਾਲੀ ਹੁੰਦੀ ਆ ਉਹ ਜਦ ਖਰਾਬ ਹੋ ਜਾਵੇ ਤਾਂ ਉਹ ਕਿਸਾਨ ਹੀ ਜਾਣਦਾ ਕਿ ਉਸ ਤੇ ਕੀ ਬੀਤਦੀ ਪਈ ਆ। ਤੇ ਜਿਸ ਤਰੀਕੇ ਦੇ ਨਾਲ ਸੂਬਾ ਦੇ ਵਿੱਚ ਬਰਸਾਤ ਹੋ ਰਹੀ ਆ, ਇਸ ਦੇ ਨਾਲ ਕਈ ਇਲਾਕੇ ਪ੍ਰਭਾਵਿਤ ਹੋਏ ਨੇ।
ਗੱਲ ਕੀਤੀ ਜਾਵੇ moga ਦੀ ਤਾਂ ਇਹ ਤਸਵੀਰਾਂ moga ਤੋਂ ਸਾਹਮਣੇ ਆਈਆਂ ਨੇ। moga ਦੇ ਵਿੱਚ ਜਿਹੜੇ ਨੇੜਲੇ ਪਿੰਡ ਨੇ ਉਹਨਾਂ ਤੇ ਘਰਾਂ ਤੱਕ ਪਾਣੀ ਪਹੁੰਚਿਆ ਆ। ਤਾਂ ਜਿੱਥੇ ਲੋਕਾਂ ਨੇ ਆਪਣੇ ਜਾਨਵਰਾਂ ਨੂੰ ਬਚਾਉਣ ਦੇ ਲਈ ਲੋਕ ਜਿਹੜੇ ਆ ਜਾਨਵਰਾਂ ਨੂੰ ਆਪਣੇ ਘਰਾਂ ਦੀ ਛੱਤਾਂ ਉੱਪਰ ਜਿਹੜੇ ਚਾੜ੍ਹਦੇ ਪਏ ਨੇ, ਕਿਉਂਕਿ ਜਿਸ ਤਰੀਕੇ ਨਾਲ ਬਰਸਾਤ ਹੋ ਰਹੀ ਆ, ਕਿਸੇ ਵੇਲੇ ਵੀ ਜਿਹੜੀ ਆ ਹੜ੍ਹ ਵਰਗੀ ਸਥਿਤੀ ਬਣ ਸਕਦੀ ਆ, ਜਿਸ ਤੋਂ ਬਚਣ ਦੇ ਲਈ ਲੋਕਾਂ ਨੇ ਆਪਣੇ ਜਾਨਵਰ ਜਿਹੜੇ ਆ ਛੱਤਾਂ ਦੇ ਉੱਪਰ ਚਾੜ੍ਹਨੇ ਸ਼ੁਰੂ ਕਰ ਦਿੱਤੇ ਨੇ। ਤਾਂ ਇੱਕ ਖਾਸ ਗੱਲ ਇਹ ਹੈ ਕਿ ਜਿਨ੍ਹਾਂ ਦੇ ਕੱਚੇ ਘਰ ਨੇ, ਜਿਨ੍ਹਾਂ ਦੇ ਬਾਲੇ ਵਾਲੇ ਘਰ ਨੇ, ਉਹ ਕਿਸ ਤਰੀਕੇ ਦੇ ਨਾਲ ਰਾਤ ਗੁਜ਼ਾਰਦੇ ਹੋਣਗੇ, ਕਿਉਂਕਿ ਉਹਨਾਂ ਦੇ ਘਰਾਂ ਤੱਕ ਪਾਣੀ ਪਹੁੰਚਿਆ ਆ। ਤਿਨਕਾ ਤਿਨਕਾ ਕਰਕੇ ਜਿਹੜਾ ਸਮਾਨ ਉਹਨਾਂ ਨੇ ਬਣਾਇਆ ਹੁੰਦਾ ਆ ਉਹ ਤਾਂ ਪਾਣੀ ਦੇ ਵਿੱਚ ਆਉਣ ਦੇ ਨਾਲ ਖਰਾਬ ਹੋ ਗਿਆ ਆ। ਤਾਂ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਉਹ ਰਾਤ ਗੁਜ਼ਾਰਦੇ ਹੋਣਗੇ, ਤਾਂ ਪ੍ਰਸ਼ਾਸਨ ਵੱਲੋਂ ਜਿਹੜਾ ਆ ਉਹਨਾਂ ਪਿੰਡਾਂ ਨੂੰ ਅਲਰਟ ਕਰ ਦਿੱਤਾ ਆ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਹੜ੍ਹ ਵਰਗੀ ਸਥਿਤੀ ਬਣਦੀ ਹੈ ਤਾਂ ਉਹਨਾਂ ਨੂੰ ਜਿਹੜਾ ਆ ਸੁਰੱਖਿਅਤ ਜਗ੍ਹਾ ਜਾਣ ਦੇ ਲਈ ਵੀ ਜਿਹੜਾ ਆ ਕਿਹਾ ਗਿਆ ਆ। ਤਾਂ ਇਸ ਮਾਮਲੇ ਦੇ ਵਿੱਚ ਪਿੰਡਾਂ ਦੇ ਲੋਕ, ਕਿਸਾਨ ਕਿਸ ਤਰੀਕੇ ਦੇ ਨਾਲ ਜ਼ਿੰਦਗੀ ਜੀ ਰਹੇ ਨੇ, ਕਿੰਨਾ ਕਿੰਨਾ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਔਰ ਕਿਸ ਤਰੀਕੇ ਦੀ ਸਰਕਾਰ ਦੇ ਕੋਲ ਇਹ ਮੰਗ ਕਰਦੇ ਪਏ ਨੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਤੇ ਕੀ ਹਾਲਾਤ ਨੇ ਸੰਘੇੜੇ ਦੇ? ਪਾਣੀ ਕਿੰਨਾ ਕੁ ਆ ਗਿਆ?
ਹਾਲਾਤ ਬਹੁਤ ਮਾੜੇ ਆ, ਜੋ ਫਸਲਾਂ ਸਭ ਬਰਬਾਦ ਹੋ ਗਈਆਂ, ਪਸ਼ੂਆਂ ਦਾ ਚਾਰਾ ਜੋ ਸੀ ਸਭ ਖਤਮ ਹੋ ਗਿਆ ਤੇ ਬਹੁਤ ਤੰਗ ਹੈ। ਨਾ ਕੋ ਪੱਠਾ ਕਿਤੇ ਮੇਰੇ ਪਸ਼ੂ ਵਿਚਾਰੇ ਉਹ ਪਾਣੀ 'ਚ ਖੜੇ, ਕੋਈ ਬੰਨ ਨਾ ਲਈ ਉਹਨੇ, ਕੋਈ ਕਿਤੇ ਲਈ ਉਹਨੇ। ਹਾਂ, ਬਹੁਤ ਹਾਲ ਮਾੜੇ ਨੇ।
ਘਰਾਂ 'ਚ ਵੀ ਪਾਣੀ ਵੜਿਆ ਕਿ ਨਹੀਂ?
ਘਰਾਂ 'ਚ ਅਜੇ ਥੋੜ੍ਹਾ ਜਿਹਾ ਬਚਾਅ ਹੈ ਤੇ ਵੜ ਸਕਦਾ ਜੇ ਹਿਸਾਬ ਨਾਲ ਇਹ ਪਾਣੀ ਟਿਕਿਆ ਤੇ ਪਾਣੀ ਕਹਿੰਦੇ ਛੱਡਿਆ ਹੋਇਆ ਵੱਧ ਵੀ ਸਕਦਾ। ਰਾਤ ਨੂੰ ਨਹੀਂ ਸੌਂਦੇ, ਮੇਰੇ ਤੁਰੇ ਫਿਰੀਦਾ, ਤੁਰ ਫਿਰ ਕੇ ਰਾਤ ਕੱਢੀ ਦੀ, ਰਾਤ ਉਹ ਨਵੇਂ ਸੁੱਤਿਆ ਪਿਆ ਤੇ ਪਾਣੀ ਆ ਜਾ, ਮੰਜੇ ਰੁੜ ਜਾਂ ਤੇ ਉੱਤੇ ਸੁੱਤੇ ਰੁੜ ਜਾਈਏ। ਸਹੀ ਗੱਲ ਹੈ। ਹਾਂ ਹਾਂ, ਛੱਤਾਂ ਤੇ ਰੱਖ ਲਿਆ ਸਮਾਨ।
ਸਮਾਨ ਸਮੂਨ ਚੱਕ ਲਿਆ, ਛੱਤਾਂ ਤੇ ਰੱਖ ਲਿਆ? ਤੇ ਡਾ ਮਾਲ ਡੰਗਰ?
ਮਾਲ ਡੰਗਰ ਇਹ ਤਾਂ ਪਿੰਡ 'ਚ ਹੀ ਹੁੰਦੇ ਹੋਣਾ, ਬਾਹਰ 'ਚ ਕੱਢ ਕੇ ਪਾਣੀ 'ਚ ਖੜੇ ਉੱਥੇ।
ਹਾਲਾਤ ਕੱਲ੍ਹ ਬਾਰਾਂ ਕੋਈ ਸਰ ਪਿੰਡ ਦੇ ਵਿੱਚ ਪਾਣੀ ਵੜਨ ਲੱਗ ਪਿਆ ਸੀ ਤੇ ਹੁਣ ਤਾਂ ਹਾਲਾਤ ਬਹੁਤ ਮਾੜੇ, ਪਸ਼ੂ ਕੋਈ ਬ- ਡੰਗਰ ਬਾਹਰ ਬੰਦ ਕੇ ਤੁਸੀਂ ਬੰਦ ਕੱਢ ਕੇ ਲਿਆਏ, ਕੋਈ ਵਿੱਚ ਆ, ਚਾਰੇ ਚੂਰੇ ਦੀ ਬਹੁਤ ਮੁਸ਼ਕਲ ਹੀ, ਪਾਣੀ ਪੀਣ ਨੂੰ ਵੀ ਮੁਸ਼ਕਲ ਹੋ ਗਿਆ। ਬਾਕੀ ਬੱਚਿਆਂ ਦਾ ਵੀ ਸਕੂਲ ਸਕਾਲ ਜਾਣ ਦਾ ਬਹੁਤ ਔਖਾ ਹੋ ਗਿਆ ਤੇ ਪਾਣੀ ਫਸਲਾਂ ਵੀ ਬਹੁਤ ਯਾਰ ਛੇ।
ਪਾਣੀ ਲੰਘਣ ਬੇੜੀ ਦੀ।
ਤੇ ਅਹ, ਅਹ, ਪਾਣੀ ਅੰਦਰ ਕੀ ਹਾਲਾਤ ਹੈ ਘਰਾਂ ਦੇ?
ਅੰਦਰ ਹਾਲਾਤ ਬਹੁਤ ਸਰ ਮਾੜੇ ਆ, ਪਾਣੀ ਪੂਣੀ ਪੀਣ ਤੋਂ ਵੀ ਪਲੱਛਾਂ ਪਲੱਛਾਂ ਦਾ ਬਹੁਤ ਔਖਾ ਹੋ ਰਿਹਾ ਪਿਆ। ਹਾਂਜੀ।
ਤੇ ਪਿੰਡ 'ਚ ਜਾਣਾ ਹੋਵੇ ਫਿਰ ਕਿਵੇਂ ਜਾਂਦੇ ਹੋ?
ਪਿੰਡ ਸਰ ਜਾਣਾ ਬੇੜੀਏ ਸਾਰਾ ਲੱਗ ਜਾ ਜਾਂਦਾ। ਅੱਗੇ ਉਸ ਜਿਹੜੀ ਸੜਕ ਸਾਡੀ ਪੱਕੀ ਜਾਂਦੀ, ਉੱਥੇ ਮੇਰਾ ਚਾਚਾ ਡੁੱਬਿਆ ਸੀ, ਦੋ ਹਜ਼ਾਰ ਤੇਈ 'ਚ ਪਾਣੀ ਆਇਆ ਸੀ ਤੇ ਮੈਂ ਉਹਦਾ ਭਤੀਜਾ ਬੋਲਦਾ, ਉਹ ਗੁੰਗਾ ਬੜਾ ਡੁੱਬਿਆ ਸੀ। ਤੇ ਹੁਣ ਅਸੀਂ ਉਹ ਸਾਰਾ ਤਾਂ ਬੰਦ ਹੋ ਗਿਆ, ਹੁਣ ਬੇੜੀ ਚੱਲਦੀ ਆ ਸਾਹਮਣੇ ਦੇਖੋ, ਤੇ ਇਹਦਾ ਸਾਰਾ ਲੱਗ ਜਾਇਆ ਜਾਂਦਾ ਬੱਚਿਆਂ ਨੂੰ ਇਹਦਾ ਤੇ ਆਪ ਹੀ ਰਾਤ ਦਿੰਦਾ ਕਿ ਰਾਤ ਪਸ਼ੂ ਰਾਤ ਕੱਢ ਲਿਆ ਕੋਈ ਕੋਈ ਹੋ ਗਿਆ।
ਫਸਲ ਕਿੰਨਾ ਨੁਕਸਾਨ ਹੋ ਗਿਆ?
ਫਸਲ ਹੋ ਗਿਆ ਸਰ ਗਿਆਰਾਂ ਸੌ ਲੱਖ ਆਪਣੇ ਪਿੰਡ ਦਾ ਰਕਬਾ ਹੈ।
ਤੁਹਾਡੇ ਕਿੰਨੇ?
ਹਾਂਜੀ, ਸਾਢੇ ਪੰਜ ਕਿੱਲੇ ਸਨ।
ਡੁੱਬ ਗਿਆ ਸਾਰੇ?
ਹਾਂਜੀ, ਡੁੱਬ ਗਿਆ ਸਰ।
ਤੇ ਪਾਣੀ ਵੱਧ ਰਿਹਾ ਪੱਧਰ ਕਿ ਹੋਰ ਘਟ ਰਿਹਾ?
ਪਾਣੀ ਵੱਧਦਾ ਜੀ, ਵੱਧ ਘੱਟ ਨਹੀਂ ਵੱਧਦਾ।
ਵੱਧ
ਹਾਂਜੀ।
ਹੋਰ ਪਰੇਸ਼ਾਨੀ ਵੱਧ ਰਹੀ ਹੈ?
ਪਰੇਸ਼ਾਨੀ ਬਹੁਤ ਆ ਜੀ, ਬਹੁਤ ਬਹੁਤ। ਦਵਾਈ ਦੂਈ ਪਾਉਣ ਤੋਂ ਡਾਕਟਰ ਡਾਕਟਰ ਨਹੀਂ ਕੋਈ ਆਏ ਵਿੱਚ, ਦਵਾਈ ਪਾਉਣ ਦਾ ਮੁਸ਼ਕ ਮੁਸ਼ਕ ਬਹੁਤ ਫੈਲ ਗਿਆ ਜ਼ਿਆਦਾ ਕੰਮ।
ਹਾਲਾਤ ਜੀ ਬਹੁਤ ਮਾੜੇ ਨੇ, ਫਸਲਾਂ ਸਾਰੀਆਂ ਡੁੱਬ ਗਈਆਂ ਨੇ ਤੇ ਪਸ਼ੂਆਂ ਦਾ ਚਾਰਾ ਚੂਰਾ ਸਾਰਾ ਖਰਾਬ ਹੋ ਗਿਆ।
ਤੇ ਹਾਲਾਤ ਮੰਦੇ ਹੀ ਨੇ।
ਕਦੋਂ ਆਇਆ ਪਾਣੀ ਇੱਥੇ?
ਇਹ ਕੱਲ੍ਹ ਜੀ ਸਵੇਰੇ ਤੜਕੇ ਚਾਰ ਵਜੇ ਚੜ੍ਹਨ ਲੱਗਾ ਸੀ, ਹਜੇ ਤੱਕ ਵਧਿਆ ਹੀ ਹੈ, ਪਾਣੀ ਘਟਿਆ ਨਹੀਂ।
ਅੱਛਾ। ਕਿੰਨੇ ਕਿੰਨੇ ਫੁੱਟ ਪਾਣੀ ਹੋ ਗਿਆ?
ਇੱਥੇ ਹੋ ਗਿਆ ਜੀ ਨੌ ਦਸ ਫੁੱਟ ਪਾਣੀ।
ਨੌ ਦਸ ਫੁੱਟ ਹੋ ਗਿਆ।
ਹਾਂਜੀ,
ਫਸਲ ਕਿੰਨੀ ਕੁ ਹੈ ਜਿਹੜੀ ਰਕਬਾ ਪਾਣੀ 'ਚ ਖਰਾਬ ਹੋ ਗਿਆ?
ਇਹ ਤਾਂ ਜੀ ਚਾਰ ਪੰਜ ਸੌ ਕਿੱਲਾ ਸੰਘੇੜੇ ਦਾ ਤੇ ਸਾਰੇ ਸਾਰੇ ਖਰਾਬ।
ਅੰਦਰਲਾ ਹਾਲਤ ਅੰਦਰਲਾ ਹਾਲਾਤ ਕਿਵੇਂ ਹੈ ਘਰਾਂ ਦੇ?
ਹਾਂਜੀ, ਅੰਦਰ ਘਰਾਂ ਦੇ ਵਿੱਚ ਹਜੇ ਤਾਂ ਪਾਣੀ ਦੀ ਬਚਾਅ ਹੈ, ਵੈਸੇ ਆ ਸਕਦਾ।
ਚਿੰਤਾ ਵਧੀ ਹੋਈ ਹੈ?
ਹਾਂਜੀ, ਚਿੰਤਾ ਬਹੁਤ ਹੈ।
ਪਾਣੀ ਦਾ ਪੱਧਰ ਵੱਧ ਰਿਹਾ ਕਿ ਘਟ ਰਿਹਾ ਅੱਗੇ ਨਾਲੋਂ?
ਨਹੀਂ, ਹੁਣ ਤਾਂ ਟਿਕਿਆ, ਨਾ ਵੱਧ ਰਿਹਾ ਨਾ ਘਟ ਰਿਹਾ, ਹੁਣ ਟਿਕ ਗਿਆ ਇੱਥੇ ਤੇ ਰਾਤ ਸਾਰਾ ਰਾਤ ਐਵੇਂ ਜਾਗ ਕੇ ਕੱਢਿਆ। ਤੇ ਸਮਾਨ ਉੱਪ- ਉੱਪਰ ਥਾਵਾਂ ਤੇ ਰੱਖਿਆ ਜੀ, ਉੱਚੀ ਥਾਵਾਂ ਤੇ।
ਸਮਾਨ ਸਮੂਨ ਘਰਾਂ ਚੱਕ ਲਿਆ? ਰੱਖਿਆ ਹੋਇਆ। ਤੇ ਕੋਈ ਅਧਿਕਾਰੀ ਆਇਆ, ਕੋਈ ਟੀਮਾਂ ਆਈਆਂ?
ਹਾਂਜੀ, ਨਹੀਂ, ਹਜੇ ਤੱਕ ਤਾਂ ਨਹੀਂ ਕੋਈ ਆਈ ਪਿੰਡ ਦੇ ਵਿੱਚ। ਇੱਥੇ ਬੰਦ ਤੇ ਹੋ ਗਏ ਹੁਣ ਤਾਂ ਵੀਹ ਵਾਰ ਹੋ ਗਏ ਹੁਣ ਤੇ ਉੱਥੇ ਨਹੀਂ ਕੋਈ ਆਇਆ ਪਿੰਡ ਦੇ ਵਿੱਚ।
ਪਿੰਡ 'ਚ ਜਾਣਾ ਕਿਵੇਂ ਪੈਂਦਾ ਫਿਰ? ਬੀੜੀ ਦਾ ਸਹਾਰਾ ਲੈਣਾ?
ਬੇੜੀ ਰਹੀ ਜੀ।
ਮੇਰਾ ਪਿੰਡ ਹੀ ਹੈ ਸੰਘੇੜੇ ਪਿੰਡ ਹੀ ਹੈ।
ਤਾਂ ਨਿਰਮਲ, ਕੀ ਹਾਲਾਤ ਨੇ ਪਿੰਡ ਦੇ? ਕਿੰਨਾ ਕੁ ਪਾਣੀ ਆ ਗਿਆ ਹੈ?
ਪਿੰਡ ਦੇ ਵਿੱਚ ਪਾਣੀ ਬਹੁਤ ਹੈ ਤੇ ਡੰਗਰ ਮਾਲ ਦਾ ਬਹੁਤ ਬੁਰਾ ਹਾਲ ਹੈ। ਬੱਚਿਆਂ ਦੇ ਬਹੁਤ ਹਾਲ ਹਾਲ ਮੰਦਾ ਹੈ। ਇਹ ਜਾ ਕੇ ਬੇੜੀ ਦੇ ਸਹਾਰੇ ਦੇ ਨਾਲ ਜਾਂਦੇ ਨੇ।
ਕਿੰਨਾ ਕਿੰਨੀ ਫਸਲ ਨੂੰ ਡੈਮੇਜ ਪਾਣੀ?
ਫਸਲ ਇਹ ਹੋ ਗਈ ਨਹੀਂ, ਇਹ ਇਹ ਨਹੀਂ ਪਤਾ ਸੌ ਕਿੱਲਾ ਕਿੰਨੀ ਜੀ ਬਣੀ ਜੀ, ਖਰਾਬ ਹੋ ਗਿਆ ਜਿਹੜੀ ਫਸਲ ਹੋ ਗਈ।
ਅੱਛਾ। ਤੇ ਪ- ਫਿਰ ਪਿੰਡ 'ਚ ਕਿਵੇਂ ਜਾਂਦੇ ਹੋ?
ਪਿੰਡ ਜਾਂਦੇ ਜੀ ਬੇੜੀ ਦੇ ਸਹਾਰੇ ਨਾਲ ਹੀ ਜਾਂਦੇ ਹਾਂ। ਸੜਕ ਤੇ ਜਿਹੜਾ ਪਾਣੀ ਉਹ ਸਾਰਾ ਬਹੁਤ ਹੋ ਗਿਆ, ਅੱਗੇ ਉੱਥੇ ਬੋਲਾ ਡੁੱਬਿਆ।